ਓ ਗ਼ਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਯੋ ਬਾਜਵੇਂ ਤੀ ਚੋਪਈ ਹਮਰੇ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਹਮਾਰਾ ਆਪਨਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਹਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖਸਬ ਹੈ ਕਰਤਾ ਰਾਮ ਅਰਚਾ ਨਿਜ ਕਰਦੈ ਕਰੀਐ ਸਭੈ ਰੰਗਤ ਆਜਿਸ ਘਰੀਐ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕਿਰੈ ਪਿਆਸਾ ਤਮੈ ਸਾਡ ਕੋਈ ਅਵਰਨਾ ਤਿਹਾਂ ਜੋ ਵਰ ਚਾਹੋਂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ ਚਨ ਚਨ ਸਤਰ ਹਮਾਰੇ ਮਾਰਿਆ ਆਪ ਆਸ ਦੇਮ ਜੇ ਵਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੂ ਜੋ ਸਦਾ ਹਮਾਰੇ ਬੱਚਾ ਸ੍ਰੀ ਅਸ ਤੁਝ ਜੋ ਕਰੇ ਹੋ ਰੱਛਾ ਰੱਖ ਲੈ ਹੋ ਮੋਹ ਰਕਣ ਹਾਰ ਸਹਬ ਸੰਤੋ ਸਹਾਏ ਪਿਆਰ deen bando dushtan ke hanta tumho puri chaturdhiskanta kal pae brahma bap taha kal pae shiv jo avtara kal pae karbisan prakasa sakal kal ka ki atma sa jamana kal yogi shiv kiyo vairaj brahma juthiyo jamana kal sab lok savara namastar hai tah hamara jamana kal sab jagat banayo ਦੇਵਦਾਤ ਜਸ਼ਨ ਉਪਜਾਇਓ ਆਦ ਅੰਤ ਇਕ ਅਵਤਾਰਾ ਸੋਏ ਗੁਰੂ ਸਮਝੋ ਹਮਾਰਾ ਨਮਸਕਾਰ ਤਸਹਿ ਕੁਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਕਲਮ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਤ ਭਲੇੁਰੇ ਕੀ ਫੇਰ ਪੀਸ਼ਾਂਤ ਚੀਤੀ ਤੇ ਕੰਚਰ ਸਥੁਲਾ ਸਭਰ ਕਿਰਪਾ ਦ੍ਰਿਸ਼ਟ ਕਰ ਫੋਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬਦ ਕਰਹ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਉਪਾਰ ਜਬ ਆਖ ਰਕ ਕਰਤ ਹਾਂ ਤਬ ਹੂੰ ਤਮੈ ਮਿਲ ਤਦਹ ਤਹਰ ਸਭ ਹਾਂ ਜੇਤੇ ਬਦਨਾ ਸ੍ਰਿਸ਼ਟ ਸਭ ਧਰ ਆਪ ਆਪਨੇ ਬੂਝ ਉਚਾਰ ਤਮ ਸਭ हित ਰਹਿਤਿ ਨਰਲੰ ਜਾਨਤ ਬੇਦ ਭੇਦ ਰਿਆਲੰ ਰੰਕਾਰ ਨਿਰਵਕਾਰ ਨਿਰਲੰਭੋ ਆਦ ਅਨੇਲ ਅਨਾਤ ਅਸੰਭੋ ਤਾਕਾ ਮੂਡ ਉਚਾਰ ਪਹਿਦਾ ਜਾਤੋ ਭੇਵ ਨਾ ਪਾਵਤ ਬੇਦਾ ਤਾਕੋ ਕਰਪ ਹਨ ਅਨਮੰਤ ਮਹਾ ਮੂਡ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤ ਨਹਿ ਭਿਉ ਆਪੇ ਆਪਣੀ ਬੁਧ ਜੇਤੀ ਬਰਨ ਤੋ ਪਨ ਪਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਇ ਪਸਾਰਾ ਕਹਿ ਬਿਦਸ ਜਾ ਪ੍ਰਥਮ ਸੰਸਾਰਾ ਏਕ ਰੂਪ ਅਨੁਪ ਸਰੂਪਾ ਰੰਗ ਭਇਓ ਰਾਵ ਕਹੀ ਧੂਪਾ ਅੰਡਜ ਜੇ ਰਜ ਸੇ ਤਜ ਕੇਨੇ ਉਤਕਜ ਖਾਨ ਬਹੋਰ ਰਚ ਦੇਨੇ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਿਮਟ ਭਹੋ ਸੰਕਰੀਏ ਕੈਠਾ ਸਗਰੇ ਸ੍ਰਸ਼ਟ ਦਿਖਾਇ ਚੰਭੋ ਆਦਿ ਜੁਗਾਦ ਸਰੂਪ ਸੰਭਵ ਅਪ੍ਰਛਾਮੀ ਰੀਤੁਮ ਕਰੋ ਸਿਖ ਉਬਾਰ ਅ ਸਿਖ ਸੰਗਹ ਰੋ ਦੁਸ਼ਟ ਜਿਤੇ ਉਠਵਤੁ ਪਤਾ ਸਕਲ ਮਲੇਛ ਕਰੋ ਰਣ ਘਾਤਾ ਜੇ ਅਸ ਤੁਜ ਤਵ ਸਰਣੀ ਪਰੇ ਤਿਨ ਕੈ ਦੁਸ਼ਟ ਦੁਖ ਤ ਹੈ ਮਰੇ ਪੁਰਖ ਜਵਨ ਪਗ ਭਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਵ ਤਾਰ ਜੋ ਕਲ ਕੋ ਇੱਕ ਬਾਰ ਤਹਿ ਤੱਕ ਕਾਲ ਨਿਕਟੋ ਨਹਿ ਹੈ ਰੱਛਾ ਹੋਏ ਤਹਿ ਸਭ ਕਾਲ ਦੁਸ਼ਟ ਅਰੇਸ਼ਟ ਤ੍ਰਾਇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹ ਨਹ ਰਹੋ ਤਾਂ ਕਿ ਤਾਪਤ ਨਾਤਮ ਹੋਰ ਹੋਰ ਦੇ ਸਿਧ ਧਰਮ ਸਭ ਹੋਈ ਦੁਸ਼ਟ ਸ਼ਾਸੂਸਕ ਨਾ ਕੋਈ ਇੱਕ ਬਾਰ ਜਨਤਮ ਸੰਭਾਰਾ ਕਾਲ ਸੰਸਤੇ ਤਾਹੇ ਉਬਾਰਾ ਜਿਨ ਨਰ ਨਾਮ ਤਿਹਾਰੋ ਕਹਾ ਦਾਰਤ ਦੁਸ਼ਟ ਦੋਖ ਤੇ ਰਹਾ ਖੜੋ ਕੇਤ ਮੈਂ ਸਰਣ ਤਿਹਾਰੀ ਆਪ ਹਾਥ ਦੇ ਲਹੁ ਉਬਾਰੀ ਸਰਬ ਠੋਰ ਮੋ ਹੋ ਹਸਾਈ ਦੁਸ਼ਟ ਦੋਖ ਤੇ ਲਹੁ ਬਚਾਈ ਖੜਕ ਕੇਤ ਮੈਂ ਸਰਣ ਤਿਹਾਰੀ ਆਪ ਹਾਥ ਦੇ ਲਹੁ ਬਾਰੀ ਸਰਬ ਠੋਰ ਮੋ ਹੋ ਹਸਾਈ ਦੋਸਤ ਦੋ ਤੇਲ ਹੁ ਬਚਾਈ ਰਾਸ਼ ਗੁਰਜੀਤ ਕਾ ਖਾਲਸਾ ਰਾਸ਼ ਗੁਰਜੀਤ ਕੀ ਫਤਿਹ